ਨਰਿੰਦਰ ਕੌਰ ਭਰਾਜ ਹਾਏ ਹਾਏ, ਪੁਲਿਸ ਪ੍ਰਸ਼ਾਸਨ ਹਾਏ ਹਾਏ, ਪੁਲਿਸ ਪ੍ਰਸ਼ਾਸਨ ਹਾਏ ਹਾਏ, ਪੁਲਿਸ ਪ੍ਰਸ਼ਾਸਨ ਨਰਿੰਦਰ ਕੌਰ ਭਰਾਜ ਤੇ ਕੰਮ ਕਰਨ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਕੀ ਨੂੰ ਇਨਸਾਫ ਲੈ ਕੇ ਰਹਾਂਗੇ, ਗੁੰਡਾ ਅਨਸਰ ਮੁਰਦਾਬਾਦ।
ਅਸੀਂ ਇੱਕ ਗੱਲ ਸਪਸ਼ਟ ਕਰ ਦੇਣੀ ਚਾਹੁੰਦੇ ਹਾਂ ਕਿ ਪੰਜਾਬ ਦਾ ਮਾਹੌਲ ਅਸੀਂ ਅਮਨ ਸ਼ਾਂਤੀ ਵਾਲਾ ਬਣਾਉਣਾ ਚਾਹੁੰਦੇ ਹਾਂ, ਪਿੰਡਾਂ ਦੇ ਵਿੱਚ ਮਾਹੌਲ ਅਸੀਂ ਵਧੀਆ ਰੱਖਣਾ ਚਾਹੁੰਦੇ ਹਾਂ, ਮਜ਼ਦੂਰ ਕਿਸਾਨ ਦੀ ਸਾਂਝ ਨੂੰ ਬਰਕਰਾਰ ਰੱਖਣਾ ਚਾਹੁੰਦੇ ਹਾਂ। ਪਰ ਪਿੰਡਾਂ ਦੇ ਵਿੱਚ ਕੁਝ ਕੁ ਬੰਦੇ ਹੁੰਦੇ ਨੇ ਜਿਹੜੇ ਪੂਰੇ ਪੰਜਾਬ, ਪੂਰੇ ਪਿੰਡ ਦਾ ਮਾਹੌਲ ਖਰਾਬ ਕਰਕੇ ਹੀ ਉਹਨਾਂ ਦਾ ਜਾਣੀ ਕਿ ਉਹਨਾਂ ਨੂੰ ਚੈਨ ਆਉਂਦੀ ਹੈਗੀ। ਸੋ ਵਿੱਕੀ ਸਰਪੰਚ ਹੈ, ਸਾਬਕਾ ਸਰਪੰਚ ਭੜੌ ਦਾ, ਉਹਦੇ ਤੇ 27/5/2025 ਨੂੰ ਇੱਕ ਇਦਾਂ ਦਾ ਹਮਲਾ ਕੀਤਾ ਕਿ ਅਸੀਂ ਜੇ ਤੂੰ ਮਤਲਬ ਕੋਈ ਨੀਵੀਂ ਜਾਤੀ ਦਾ, ਤੇਰੀ ਕੀ ਜ਼ਰੂਰਤ ਹੈ ਕਿ ਤੂੰ ਆਪਣੀ ਮਾਂ ਨੂੰ ਸਰਪੰਚ ਬਣਾ ਕੇ ਜਾਂ ਤੂੰ ਇੱਥੇ ਪਿੰਡ 'ਚ ਗ੍ਰਾਂਟ ਲਾ ਜਾਏਗਾ ਸਾਡੇ ਹੁੰਦੇ। ਇਸ ਨੀਤੀ ਦੇ ਨਾਲ ਉਹ ਤੇ ਹਮਲਾ ਕੀਤਾ। ਉਹ ਤੋਂ ਬਾਅਦ ਪ੍ਰੋਸੈਸ ਦੇ ਮੁਤਾਬਕ ਜੋ ਲੀਗਲੀ ਪ੍ਰੋਸੈਸ ਹੈ, ਉਹਦੀ ਐਮਐਲਆਰ ਕੱਟ ਗਈ। ਪਹਿਲੀ ਗੱਲ ਤਾਂ ਪੁਲਿਸ ਨੇ ਬਿਆਨ ਲੇਟ ਲਿਖੇ ਨੇ, 27/5 ਦਾ ਵਾਕਾ, 31 ਨੂੰ ਬਿਆਨ ਲਿਖੇ ਨੇ, ਬਾਰ-ਬਾਰ ਲਾਰੇ ਲਾਈ ਗਏ। ਉਹ ਵੀ ਤਾਂ ਬਿਆਨ ਸਾਡੇ ਮਤਲਬ ਉਹਦੇ ਪੀੜਤ ਦੇ ਦਰਜ ਹੋਏ ਨੇ ਕਿ ਲਿਖ ਕੇ ਉਹਨੂੰ ਆਪ ਦੇਣੇ ਪਏ ਨੇ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਭਾਈ ਬਣਦੀ ਕਾਰਵਾਈ, ਜੇ ਦੋਨਾਂ ਧਿਰਾਂ ਦੇ ਵਿੱਚ ਨੁਕਸ ਆ, ਦੋਨਾਂ ਤੇ ਕਾਰਵਾਈ ਕਰ ਦਿਓ, ਪਰੰਤੂ ਕਾਨੂੰਨ ਨੂੰ ਇੱਥੋਂ ਦੀ ਪੁਲਿਸ ਪ੍ਰਸ਼ਾਸਨ ਨੇ ਟਿੱਚ ਜਾਣ ਕੇ ਇਨਸਾਫ ਨਹੀਂ ਦਿੱਤਾ ਹੈ। ਉਹ ਪੀੜਤ ਪਰਿਵਾਰ ਦਰ ਦਰ ਦੇ ਠੋਕਰਾਂ ਖਾਂਦਾ ਫਿਰਦਾ ਹੈ। ਉਲਟਾ ਉਹ ਤੇ ਇੱਕ ਫਰਜ਼ੀ ਪਰਚਾ ਕਰਵਾਇਆ ਗਿਆ ਪੀੜਤ ਤੇ। ਸੋ ਬੜਾ ਨਿੰਦਣਯੋਗ ਆ, ਪੰਜਾਬ ਦਾ ਮਾਹੌਲ ਪੂਰਾ ਇੱਕ ਜੰਗਲ ਰਾਜ ਦੇ ਵਾਂਗ ਜਾਣੀ ਹੁੰਦਾ ਜਾ ਰਿਹਾ ਹੈ। ਅਸੀਂ ਚਿੰਤਤ ਲੋਕ ਆਂਗੇ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਦਾਂ ਦਾ ਮਾਹੌਲ ਠੀਕ ਨਹੀਂ ਹੈ। ਪ੍ਰਸ਼ਾਸਨ ਨੂੰ ਪ੍ਰੋਪਰ ਲੀਗਲੀ ਕਾਰਵਾਈ ਕਰਦੇ ਕਾਨੂੰਨ ਦੀ ਰਾਖੀ ਕਰਨੀ ਚਾਹੀਦੀ ਹੈ, ਪਰ ਇਦਾਂ ਨਹੀਂ ਹੋ ਰਿਹਾ। ਇੱਥੇ ਸੱਤਾ ਤੇ ਜੋ ਕਾਬਜ਼ ਲੋਕ ਨੇ, ਆਪਦੇ ਮੁਤਾਬਕ ਪ੍ਰਸ਼ਾਸਨ ਨੂੰ ਚਲਾਉਂਦੇ ਨੇ। ਹੁਣ ਡਿਪਟੀ ਸਾਹਿਬ ਨੇ ਕਈ ਵਾਰੀ ਸਾਨੂੰ ਬੁਲਾ ਲਿਆ, ਪਰ ਦੇਣ ਦੂਣ ਨੂੰ ਕੁਛ ਨਹੀਂ, ਗੱਲਾਂ ਸੁਣਾ ਕੇ ਸਾਨੂੰ ਮੋੜ ਦਿੰਦੇ ਨੇ। ਅਸੀਂ ਇਹ ਮੰਗ ਕਰਦੇ ਹਾਂ ਕਿ ਡਿਪਟੀ ਸਾਹਿਬ, ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ ਨਾ, ਇਹ ਕੁਰਸੀ ਲੋਕਾਂ ਦੀ ਕੁਰਸੀ ਹੈ, ਲੋਕਾਂ ਨੂੰ ਇਨਸਾਫ ਦੇਣ ਵਾਲੀ ਇੱਕ ਜ਼ਿੰਮੇਵਾਰ ਕੁਰਸੀ ਹੈ। ਸਾਡੀਆਂ ਉਮੀਦਾਂ ਨੇ, ਪਲੀਜ਼ ਇਨਸਾਫ ਦਿਓ। ਜਿਹੜੀ ਵੀ ਧਿਰ ਤੁਹਾਨੂੰ ਗਲਤ ਲੱਗਦਾ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ, ਉਹ ਤੇ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਸਾਨੂੰ ਚਾਹੀਦੀ ਹੈ, ਉਹ ਹੋਣੀ ਚਾਹੀਦੀ ਹੈ।
ਜਿੱਥੇ ਅਸੀਂ ਸਿੱਖਿਆ ਦੀ ਗੱਲ ਕਰਦੇ ਹਾਂ, ਸਿੱਖਿਆ ਦੇ ਮੰਦਰ ਦੇ ਵਿੱਚ ਹੋਇਆ, ਕਿਉਂਕਿ ਜਿੱਥੇ ਸਰਕਾਰ ਸਿੱਖਿਆ ਦੀ ਗੱਲ ਕਰ ਰਹੀ ਹੈ, ਕਿਉਂਕਿ ਸਕੂਲ ਦੇ ਵਿੱਚ ਜਾ ਕੇ ਇਹ ਕੁੱਟਮਾਰ ਹੋਈ ਹੈ ਜਿਹੜੀ ਇੱਕ ਇਹ ਬੰਦੇ ਇਹ ਬਿਕਰਮਜੀਤ ਸਿੰਘ ਉੱਤੇ, ਕਿਉਂਕਿ ਬੜੀ ਨਿੰਦਣਯੋਗ ਹੈ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਅਸੀਂ ਸਿੱਖਿਆ ਨੂੰ ਅੱਗੇ ਲੈ ਕੇ ਜਾ ਰਹੇ ਹਾਂ, ਸਕੂਲਾਂ ਦੇ ਵਿੱਚ ਤੇ ਇਹ ਉਮੀਦ ਨਹੀਂ ਸੀ, ਪਰ ਇਹ ਸਰਕਾਰ ਆਉਣ ਤੇ ਸਕੂਲਾਂ ਦੇ ਵਿੱਚ ਵੀ ਇਹ ਚੀਜ਼ਾਂ ਹੋਣ ਲੱਗ ਗਈਆਂ।
ਜਿਨ੍ਹਾਂ ਲੋਕਾਂ ਨੂੰ ਸਿੱਖਿਆ ਨਾਲ ਕੋਈ ਸਰੋਕਾਰ ਹੀ ਨਹੀਂ ਹੈਗਾ ਜੀ, ਤੇ ਉਹਨਾਂ ਲੋਕਾਂ ਨੂੰ ਸਿੱਖਿਆ ਦੀ ਕਦਰ ਕੀ ਹੈ? ਸਿੱਖਿਆ ਦੀ ਕਦਰ ਤਾਂ ਬਾਬਾ ਸਾਹਿਬ ਜਾਣਦੇ ਨੇ। ਬਾਬਾ ਸਾਹਿਬ ਦੇ ਰਾਹ ਨੂੰ ਅਸੀਂ ਅੱਗੇ ਲੈ ਕੇ ਤੁਰਨ ਦੀ ਕੋਸ਼ਿਸ਼ ਕਰ ਰਹੇ ਹਾਂਗੇ। ਸੋ ਇਹਨਾਂ ਨੂੰ ਪਹਿਲੀ ਗੱਲ ਤਾਂ ਇਹ ਸ਼ਰਮ ਆਉਣੀ ਚਾਹੀਦੀ ਸੀ ਕਿ ਸਿੱਖਿਆ ਦੇ ਮੰਦਰ ਦੇ ਸਾਹਮਣੇ, ਇੱਕ ਉਸ ਮੰਦਰ ਦੇ ਸਾਹਮਣੇ ਇਹਨਾਂ ਨੇ ਇਹ ਵਾਕਾ ਕੀਤਾ ਜਿੱਥੋਂ ਨਿੱਕੇ ਨਿੱਕੇ ਬੱਚਿਆਂ ਨੇ ਵੱਡੇ ਇੱਕ ਮਤਲਬ ਸੂਝਵਾਨ ਇਨਸਾਨ ਬਣ ਕੇ ਨਿਕਲਣਾ ਹੈ। ਉਹਨਾਂ ਦੇ ਦਿਲ ਦਿਮਾਗ ਤੇ ਕੀ ਅਸਰ ਹੋਇਆ ਹੋਊਗਾ, ਇਹ ਲੋਕਾਂ ਨੂੰ ਇਹਨਾਂ ਗੱਲਾਂ ਦੀ ਪਰਵਾਹ ਹੀ ਕੋਈ ਨਹੀਂ ਹੈ।
ਦੇਖੋ ਪੱਤਰਕਾਰ ਸਾਹਿਬ, ਜਿਹੜੇ ਨਾ ਤੁਸੀਂ ਚੈਨਲ ਵਾਲੇ ਹੋ, ਬੜੇ ਇਨਸਾਫਮੰਦ ਇਨਸਾਨ ਹੋ। ਸਭ ਤੋਂ ਪਹਿਲਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਜਿਹੜੇ ਸਾਡੇ ਗਰੀਬ ਮਜ਼ਦੂਰਾਂ ਦੀ ਆਵਾਜ਼ ਹੈ ਨਾ, ਤੁਸੀਂ ਨਾ ਬੜੀ ਮਤਲਬ ਇਮਾਨਦਾਰੀ ਦੇ ਨਾਲ ਚੱਕਦੇ ਹੋ। ਤਾਂ ਹੁਣ ਆਹ ਜਿਵੇਂ ਤੁਹਾਨੂੰ ਭਾਜੀ ਨੇ ਦੱਸਿਆ ਹੀ ਹੈ ਕਿ ਤਕਰੀਬਨ 3 ਮਹੀਨੇ ਹੋ ਚੱਲੇ ਨੇਗੇ, ਅੱਜ ਤੱਕ ਵਿਕਰਮਜੀਤ ਸਾਬਕਾ ਸਰਪੰਚ ਜੀ ਨੂੰ ਇਨਸਾਫ ਨਹੀਂ ਮਿਲਿਆ ਹੈਗਾ, ਜਿਹਦੇ ਲਈ ਅੱਜ ਅਸੀਂ ਲਹਿਦੀ ਲਹਿਦੇ ਜਥੇਬੰਦੀਆਂ ਆ ਜਿਹੜੀਆਂ ਅੱਜ ਭਵਾਨੀਗੜ੍ਹ ਥਾਣਾ ਘੇਰਿਆ ਹੋਇਆ ਹੈ ਜੀ, ਉਹਨਾਂ ਨੂੰ ਇਨਸਾਫ ਦਿਲਾਉਣ ਦੇ ਲਈ।
ਬਾਈ, ਅੱਗੇ ਨੂੰ ਆ ਜਾਓ ਸਾਰੇ। ਜਿਹੜੀਆਂ ਬੀਬੀਆਂ ਪਿੱਛੇ ਨੂੰ ਗਈਆਂ ਸੀਗੀਆਂ।
SC ST act ਲੱਗ ਚੁੱਕਿਆ ਹੈ ਜੀ, ਤੇ ਮੈਨੂੰ ਇਹ ਚੀਜ਼ ਸਮਝ ਨਹੀਂ ਆਉਂਦੀ ਹੈਗੀ ਜੀ ਕਿ ਜਿਹੜਾ ਥਾਣਾ ਆ, ਕੋਤਵਾਲੀ ਹੈ, ਵੀ ਉਹ ਗਵਰਨਰ ਤੋਂ ਉੱਤੇ ਹੁੰਦਾ ਹੈ ਜੀ ਕਿ ਰਾਜਪਾਲ ਜੀ ਤੋਂ ਉੱਤੇ ਹੁੰਦਾ ਹੈ? ਜਦੋਂ ਰਾਜਪਾਲ ਜੀ ਦੇ ਹੁਕਮ ਨੇਗੇ ਕਿ ਵੀ ਜਦੋਂ ਕਿਸੇ ਦੇ ਉੱਤੇ SC ST act ਲੱਗ ਜਾਂਦਾ ਹੈ ਤਾਂ ਉਹਨੂੰ ਫੌਰੀ ਤੌਰ ਤੇ ਗ੍ਰਿਫਤਾਰ ਕਰਕੇ ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ।
ਅੱਗੇ ਆ ਜਾਓ ਬਾਈ, ਅੱਗੇ।
ਬਟ ਉਰੇ ਦਾ ਜਿਹੜਾ ਥਾਣੇਦਾਰ ਹੈ, ਉਰੇ ਦਾ ਜਿਹੜੇ DSP ਸਾਹਿਬ ਨੇਗੇ, ਉਹ ਉਰੇ MLA ਦੇ ਦਬਾਅ ਦੇ ਥੱਲੇ ਆ ਕੇ ਉਹਨਾਂ ਨੂੰ ਨਾ ਤਾਂ ਗ੍ਰਿਫਤਾਰ ਕਰਿਆ ਜਾ ਰਿਹਾ ਜੀ, ਨਾ ਉਹਨਾਂ ਦੇ ਉੱਤੇ ਕੋਈ ਕਾਰਵਾਈ ਕਰੀ ਜਾ ਰਹੀ ਹੈ।
ਜਿੱਥੇ ਤੱਕ ਗੱਲ ਆ ਰਹੀ ਹੈ ਕਿ ਨਰਿੰਦਰ ਕੌਰ ਭਰਾਜ ਇਹ ਕੰਪਰੋਮਾਈਜ਼ ਕਰਾਉਣ ਦੇ ਵਿੱਚ ਬੜਾ ਯੋਗਦਾਨ ਪਾ ਰਹੀ ਹੈਗੀ, ਪ੍ਰੈਸ਼ਰ ਪਾਇਆ ਜਾ ਰਿਹਾ ਵੀ ਸਮਝੌਤਾ ਕਰਿਆ ਜਾਵੇ, ਤੁਹਾਡੀ ਕੀ ਆ ਪੰਜਾਬ ਦੇ ਵਿੱਚ, ਤੁਸੀਂ ਕੀ ਸਥਿਤੀ ਨੂੰ ਦੇਖਦੇ?
ਨਹੀਂ, ਇਹ ਤੁਹਾਨੂੰ ਮਤਲਬ ਇੱਕ ਵੈਸੇ ਜਿਹਨੂੰ ਆਪਾਂ ਕਹਿੰਦੇ ਆ ਕਿ ਜੀ ਵੀ ਇੱਕ ਸਹਾਨੁਭੂਤੀ ਦਿਖਾਈ ਜਾ ਰਹੀ ਹੈ ਕਿ ਵੀ ਮੈਂ ਕੋਈ ਕੰਪਰੋਮਾਈਜ਼ ਕਰਾ ਰਹੀ ਹਾਂ। ਉਹਨਾਂ ਵੱਲੋਂ ਕੋਈ ਕੰਪਰੋਮਾਈਜ਼ ਨਹੀਂ ਕਰਾਇਆ ਜਾ ਰਿਹਾ। ਉਹ ਸਿੱਧੇ ਤੌਰ ਦੇ ਉੱਤੇ ਜਿਹੜਾ ਕੋਈ ਉਹਨਾਂ ਦਾ ਰਿਸ਼ਤੇਦਾਰ ਹੈ, ਜਿਹੜਾ ਸਾਬਕਾ ਸਰਪੰਚ ਸੀਗਾ, ਜਿਹੜੇ ਉਰੇ ਦੇ MLA ਸਾਹਿਬ ਨੇਗੇ, ਉਹ ਸਿੱਧੀ ਸਿੱਧੀ ਉਹਨਾਂ ਦੀ ਹੈਲਪ ਕਰ ਰਹੇ ਨੇਗੇ ਜੀ। ਉਹਨਾਂ ਨੇ ਪੁਲਿਸ ਨੂੰ ਰੋਕਿਆ ਹੋਇਆ ਹੈ ਜੀ, ਤੇ ਜਿੰਨਾ ਵੀ ਕੁਝ ਚੱਲ ਰਿਹਾ ਹੈ, ਇਹ ਉਰੇ ਦੀ ਜਿਹੜੀ ਮੌਜੂਦਾ MLA ਹੈ, ਇਹ ਉਹਨਾਂ ਦੇ ਕਹੇ ਦੇ ਉੱਤੇ ਚੱਲ ਰਿਹਾ ਹੈ ਜੀ।
ਅਗਲਾ ਪਲਾਨ ਰਣਨੀਤੀ ਕੀ ਹੈ?
ਅਗਲਾ ਪਲਾਨ ਤਾਂ ਦੇਖੋ ਭਾਜੀ ਇਹ ਹੈ ਕਿ ਸਾਡੀ ਜਿਹੜੀ ਟੀਮ ਬਣੀ ਹੋਈ ਹੈ, ਉਹਨਾਂ ਦੇ ਵਿੱਚ ਗੱਲ ਕਰਾਂਗੇ। ਜੇ ਉਰੇ ਭਵਾਨੀਗੜ੍ਹ ਦਾ ਚੌਂਕ ਜਾਮ ਕਰਨਾ ਪਿਆ, ਅਸੀਂ ਉਹ ਵੀ ਕਰਾਂਗੇ। ਜੇ ਉਰੇ ਭੁੱਖ ਹੜਤਾਲ ਤੇ ਬੈਠਣਾ ਹੋਇਆ ਥਾਣੇ ਮੂਹਰੇ, ਅਸੀਂ ਭੁੱਖ ਹੜਤਾਲ ਤੇ ਵੀ ਬੈਠਾਂਗੇ। ਜੇ ਉਰੇ ਦਾ ਸਫਾਈ ਦਾ ਕੰਮ ਵੀ ਬੰਦ ਕਰਨਾ ਹੋਇਆ ਤਾਂ ਅਸੀਂ ਸਫਾਈ ਦਾ ਕੰਮ ਵੀ ਬੰਦ ਕਰਾਂਗੇ। ਜੇ ਪੰਜਾਬ ਦਾ ਸਫਾਈ ਦਾ ਕੰਮ ਬੰਦ ਕਰਨਾ ਹੋਇਆ ਤਾਂ ਮੈਂ ਸਾਡੀ ਟੀਮ ਦੇ ਨਾਲ ਗੱਲ ਕਰਕੇ ਅਸੀਂ ਪੰਜਾਬ ਦਾ ਸਫਾਈ ਦਾ ਤੇ ਸੀਵਰਮੈਨ ਦਾ ਜਿਹੜਾ ਕੰਮ ਹੈ, ਅਸੀਂ ਉਹ ਵੀ ਟੋਟਲੀ ਬੰਦ ਕਰਾਂਗੇ।
ਮੈਨੂੰ ਉਹ ਨੰਬਰ ਦੇ ਦਿੰਦੇ ਨੇ, ਮੈਂ ਉਹਨਾਂ ਦੇ CDR ਵਗੈਰਾ ਪਵਾ ਕੇ। ਰਹੀ ਗੱਲ 17 ਤਰੀਕ ਦਾ ਟਾਈਮ ਇਹਨਾਂ ਤੋਂ ਲਿਆ, 17 ਤੱਕ ਅਸੀਂ ਜਿਹੜਾ ਹੈਗਾ ਜੋ CDR ਨੇਗੇ, ਜੋ CDR ਪਵਾ ਕੇ ਇਹਨਾਂ ਸਾਹਮਣੇ ਕਰ ਦਾਂਗੇ। ਜੋ ਅਗਲੀ ਫਰਦਰ ਕਾਰਵਾਈ ਹੋਊਗੀ, ਅਸੀਂ ਉਹਦੇ ਆਧਾਰ ਤੇ ਕਰਕੇ ਤੁਹਾਨੂੰ ਸਾਫ਼ ਇਨਸਾਫ ਦੇਵਾਂਗੇ।
ਬਾਕੀ ਜਿਹੜੇ ਪ੍ਰਿੰਸੀਪਲ ਸਰ ਨੇ ਉਹਨਾਂ ਦੀ ਮੇਡ ਨੇ।
ਜੋ ਪ੍ਰਿੰਸੀਪਲ ਸਾਹਿਬ ਨੇ ਉਹਨਾਂ ਨੂੰ ਦੁਬਾਰਾ ਅਸੀਂ ਦੁਬਾਰਾ ਉਸ ਗੱਲ ਦੇ ਦੇਖੋ, ਮੈਨੂੰ ਪ੍ਰਿੰਸੀਪਲ ਸਾਹਿਬ ਬਾਰੇ ਦੱਸ ਰਹੇ ਨੇ ਇਹ ਜੋ ਕਹਿੰਦੇ ਨੇਗੇ, ਅਸੀਂ ਉਹਨਾਂ ਨੂੰ ਸ਼ਾਮਲ ਕਰਕੇ ਦਰਖਾਸਤ ਦੀ ਪੜਤਾਲ ਦੇ ਵਿੱਚ ਉਹਨਾਂ ਦਾ ਬਿਆਨ ਲਿਖ ਲਾਂਗੇ। ਜੋ ਫਰਦਰ ਬਿਆਨ ਲਿਖਾਉਣਗੇ, ਉਹਦੇ ਆਧਾਰ ਤੇ ਕਾਰਵਾਈ ਹੋਊਗੀ। ਪਹਿਲਾਂ ਦਾ ਗੱਲ ਦਾ ਪਤਾ ਨਹੀਂ, ਪਰ ਮੈਂ ਜਿੱਦਾਂ ਦਾ ਲੱਗਿਆ ਮੈਨੂੰ 15-20 ਦਿਨ ਹੋਏ ਨੇ, ਮੈਂ ਇੱਕ ਬੰਦਾ ਫੜ ਕੇ ਅੰਦਰ ਜੇਲ੍ਹ ਦੇ ਵਿੱਚ ਬੈਠੇ ਨੇਗੇ। ਜੋ ਕਿਸੇ ਦਾ ਕਿਉਂ ਹੋਇਆ, ਠੀਕ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਇਨਸਾਫ ਮਿਲੂਗਾ ਸਭ ਨੂੰ।
ਮਿਤੀ 10/8/2025 ਨੂੰ ਇਲਾਕੇ ਦੇ ਵੱਡੀ ਗਿਣਤੀ ਵਿੱਚ ਧਰਨਾ ਦੇਣ ਆਏ ਲੋਕਾਂ ਵੱਲੋਂ ਪੁਲਿਸ ਪ੍ਰਸ਼ਾਸਨ ਜਬਰ ਵਿਰੋਧੀ ਐਕਸ਼ਨ ਕਮੇਟੀ ਦੇ ਸਾਰੇ ਆਗੂਆਂ ਦੀ ਕਮਿਟਮੈਂਟ ਹੋਈ ਕਿ ਜੋ 27/5/2025 ਨੂੰ ਬਿਕਰਮਜੀਤ ਸਿੰਘ ਤੇ ਹਮਲਾ ਕਰਨ ਸਮੇਂ ਫਰਜ਼ੀ ਝੂਠਾ ਪਰਚਾ ਰਣਜੀਤ ਸਿੰਘ ਵਗੈਰਾ ਦੋਸ਼ੀ ਧਿਰ ਵੱਲੋਂ ਕਰਵਾਇਆ ਗਿਆ ਹੈ, ਉਹ ਫਰਜ਼ੀ ਪਰਚੇ ਦੀ ਇਨਕੁਆਰੀ ਲੱਗੀ ਹੋਈ ਹੈ। ਮਿਤੀ 17/8/2025 ਨੂੰ ਥਾਣਾ ਮੁਖੀ ਐਸਐਚਓ ਅਵਤਾਰ ਸਿੰਘ ਜੀ ਬਿਕਰਮਜੀਤ ਸਿੰਘ ਧਿਰ ਤੇ ਹੋਇਆ ਝੂਠਾ ਪਰਚਾ ਰੱਦ ਕੀਤਾ ਜਾਵੇਗਾ। ਇਸ ਸਮੇਂ ਇਹ ਵੀ ਤੈਅ ਹੋਇਆ ਕਿ ਰਣਜੀਤ ਸਿੰਘ ਵਗੈਰਾ ਦੋਸ਼ੀ ਧਿਰ ਨੂੰ ਮੁਕੰਮਲ ਗ੍ਰਿਫਤਾਰ ਕੀਤਾ ਜਾਵੇਗਾ। ਇਸ ਕਮਿਟਮੈਂਟ ਤੇ ਐਸਐਚਓ ਸਾਹਿਬ ਅਤੇ ਐਕਸ਼ਨ ਕਮੇਟੀ ਦਾ ਸਮਝੌਤਾ ਤੈਅ ਹੋਇਆ। ਇਸ ਸ਼ਰਤ ਤੇ ਹੀ ਅੱਜ ਦਾ ਧਰਨਾ ਜਿਹੜਾ ਉਹ ਸਮਾਪਤ ਕੀਤਾ ਗਿਆ। ਬਹੁਤ ਬਹੁਤ।